ਜੈਕਾਰਿਆਂ ਦੀ ਗੂੰਜ ਵਿੱਚ ਸੇਵਾ ਸਮੱਗਰੀ ਹੜ੍ਹ ਪੀੜਤਾਂ ਵੱਲ ਰਵਾਨਾ। ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਵੱਲੋਂ ਹੜ੍ਹ ਪੀੜਤਾਂ ਦੇ ਲਈ ਦੂਜਾ ਜਥਾ ਰਵਾਨਾ ਕੀਤਾ ਗਿਆ, ਜਿਸ ਵਿੱਚ ਬੱਲੂਆਣਾ, ਲਹਿਰਾ ਬੇਗਾ, ਕਾਲਾ ਟਿੱਬਾ, ਖੂਈਆਂ ਸਰਵਰ, ਜੀਦਾ ਦੇ ਟੋਲ ਪਲਾਜ਼ਾ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੇ ਵਿਸ਼ੇਸ਼ ਸਹਿਯੋਗ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਸੂਬਾ ਪ੍ਰਧਾਨ ਦਰਸ਼ਨ ਸਿੰਘ ਲਾਡੀ ਨੇ ਦੱਸਿਆ ਕਿ ਉਹਨਾਂ ਵੱਲੋਂ ਹੜ੍ਹ ਪੀੜਤਾਂ ਦੇ ਲਈ ਜੋ ਸਮੱਗਰੀ ਭੇਜੀ ਗਈ ਹੈ, ਉਹ ਬਿਨਾਂ ਕਿਸੇ ਭੇਦਭਾਵ ਤੋਂ ਹੜ੍ਹ ਪੀੜਤਾਂ ਵਿੱਚ ਵੰਡੀ ਜਾਵੇਗੀ। ਉਹਨਾਂ ਕਿਹਾ ਕਿ ਇਸ ਮੌਕੇ ਸਾਨੂੰ ਸਭਨਾਂ ਨੂੰ ਹੜ੍ਹ ਪੀੜਤਾਂ ਦੇ ਨਾਲ ਖੜ੍ਹਨਾ ਚਾਹੀਦਾ। ਉਹਨਾਂ ਨੇ ਇਸ ਸੰਬੰਧੀ ਆਪਣੇ ਵਿਚਾਰ ਵੀ ਸਾਂਝੇ ਕੀਤੇ, ਤੁਸੀਂ ਵੀ ਜ਼ਰੂਰ ਸੁਣੋ।
ਬਿਲਕੁਲ, ਮੈਂ ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ। ਪੰਜਾਬ ਦੇ ਵੱਖ-ਵੱਖ ਟੋਲ ਪਲਾਜ਼ਿਆਂ ਦੇ ਕਰਮਚਾਰੀ ਲਗਾਤਾਰ ਹੀ ਪਿਛਲੇ ਦਿਨਾਂ ਤੋਂ ਜਦੋਂ ਹੜ੍ਹ ਪੀੜਤ ਪ੍ਰਭਾਵਿਤਾਂ ਵਿੱਚ ਐਡੀ ਵੱਡੀ ਕਰੋਪੀ ਦਾ ਨੁਕਸਾਨ ਆ ਗਿਆ ਤਾਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਆਪਣੀ ਕਿਰਤ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਹਨਾਂ ਇਲਾਕਿਆਂ, ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਪਣੀ ਸੇਵਾ ਦਾ ਯੋਗਦਾਨ ਪਾ ਰਹੇ ਨੇ। ਹੁਣ ਅਸੀਂ ਜਿਹੜਾ ਹੈਗਾ ਬੱਲੂਆਣਾ ਟੋਲ ਪਲਾਜ਼ਾ, ਜਿੱਦਾ ਟੋਲ ਪਲਾਜ਼ਾ, ਲਹਿਰਾ ਬੇਗਾ ਟੋਲ ਪਲਾਜ਼ਾ, ਕਾਲਾ ਟਿੱਬਾ ਟੋਲ ਪਲਾਜ਼ਾ ਤੇ ਖੂਈਆਂ ਸਰਵਰ ਟੋਲ ਪਲਾਜ਼ਾ ਦੇ ਸਾਥੀਆਂ ਦੇ ਜਿਹੜੀ ਕਿਰਤ ਦੀ ਕਮਾਈ ਦੇ ਵਿੱਚੋਂ ਦਸਵੰਧ ਦੇ ਰੂਪ ਦੇ ਵਿੱਚ ਜਿਹੜੀ ਇੱਥੋਂ ਅਸੀਂ ਰਸਦ ਭੇਜ ਰਹੇ ਹਾਂ, ਸੁੱਕੀ ਰਸਦ, ਨਾਲ ਪੀਣ ਵਾਲਾ ਪਾਣੀ ਦੀ ਇੱਕ ਟਰਾਲੀ ਤੇ ਨਾਲ ਦੋ ਹਰੇ ਚਾਰੇ ਦੀਆਂ ਟਰਾਲੀਆਂ ਜਿਹੜੀਆਂ ਇੱਥੋਂ ਸਾਥੀ ਸਾਡੇ ਲੈ ਕੇ ਜਾ ਰਹੇ ਨੇ। ਹੜ੍ਹ ਪ੍ਰਭਾਵਿਤ ਖੇਤਰ ਫਾਜ਼ਿਲਕਾ ਏਰੀਆ ਦੇ ਵਿੱਚ ਅਸੀਂ ਇਹ ਸੇਵਾਵਾਂ ਜਿਹੜਾ ਨਿਭਾਉਣ ਜਾ ਰਹੇ ਹਾਂ। ਦੂਸਰਾ ਬੈਚ ਦੀ ਅੱਜ ਜਿਹੜੀ ਸਾਡੀ ਪੰਦਰਾਂ ਤੋਂ ਵੀਹ ਮੈਂਬਰਾਂ ਦੀ ਜਿਹੜੀ ਟੀਮ ਆ, ਉਸ ਇਲਾਕੇ ਵਿੱਚ ਜਾ ਰਹੀ ਆ। ਉਸ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਆ, ਜਿਹੜੀ ਵੀ ਕੋਈ ਲੋੜ ਆ, ਸਾਡੇ ਸਾਥੀ ਉੱਥੇ ਦਿਨ ਰਾਤ ਇੱਕ ਕਰਕੇ ਉੱਥੇ ਸਰਵੇ ਕਰਕੇ ਜਿਹੜੇ ਪਰਿਵਾਰ ਲੋੜਵੰਦ ਪਰਿਵਾਰ ਨੇ, ਮਜ਼ਦੂਰ, ਕਿਸਾਨ, ਕਿਸੇ ਵੀ ਤਬਕੇ ਨਾਲ ਸੰਬੰਧਿਤ ਨੇ, ਉਹ ਸਾਥੀਆਂ ਨਾਲ ਕਿਸੇ ਨਾਲ ਕੋਈ ਵੀ ਵਿਤਕਰੇ ਭੇਦਭਾਵ ਤੋਂ, ਧਰਮ ਜਾਤ ਤੋਂ ਦੂਰ ਹੋ ਕੇ ਅਸੀਂ ਜਿਹੜੀਆਂ ਇਹ ਸੇਵਾਵਾਂ ਨਿਭਾਉਣ ਜਾ ਰਹੇ ਹਾਂ। ਤੇ ਮੈਂ ਉੱਥੇ ਇਲਾਕੇ ਦੇ ਸਾਥੀਆਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਆ ਕਿ ਬਹੁਤ ਸਾਰੇ ਪਰਿਵਾਰ ਮਜ਼ਦੂਰਾਂ ਦੀਆਂ, ਸਾਡੀਆਂ ਭੈਣਾਂ ਦੇ ਵਿਆਹ ਸ਼ਾਦੀਆਂ ਦਾ ਪ੍ਰੋਗਰਾਮ ਰੱਖੇ ਗਏ ਸੀ, ਪਰ ਇਸ ਕੁਦਰਤੀ ਆਫਤ ਦੇ ਨਾਲ ਜਿਹੜਾ ਬਹੁਤ ਵੱਡਾ ਨੁਕਸਾਨ ਹੋਇਆ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਤੇ ਸਮਾਨ ਹੋਰ ਜਿਹੜਾ ਕੀਮਤੀ ਵਿਆਹ ਸ਼ਾਦੀਆਂ ਦਾ ਡੁੱਬ ਕੇ ਖਰਾਬ ਹੋ ਗਿਆ। ਤੇ ਸਾਡੀ ਜਥੇਬੰਦੀ ਵੱਲੋਂ ਅਸੀਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੱਧ ਚੜ੍ਹ ਕੇ ਅਸੀਂ ਸਹਿਯੋਗ ਉਹਨਾਂ ਭੈਣਾਂ ਦੇ ਵਿਆਹਾਂ ਦੇ ਵਿੱਚ ਯੋਗਦਾਨ ਆਪਣਾ ਕਿਰਤ ਦੀ ਕਮਾਈ ਦੇ ਵਿੱਚੋਂ ਪਾਵਾਂਗੇ ਤੇ ਕਿਸੇ ਵੀ ਭੈਣ ਦਾ ਅਸੀਂ ਜਿਹੜਾ ਹੈਗਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਨਹੀਂ ਛੱਡਾਂਗੇ, ਪਰਿਵਾਰਾਂ ਦਾ ਸਾਥ ਨਹੀਂ ਛੱਡਾਂਗੇ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅੱਜ ਸਾਡੇ ਦੂਜੇ ਬੈਚ ਦੀ ਜਿਹੜੀ ਟੀਮ ਆ, ਉਹ ਬੱਲੂਆਣਾ ਟੋਲ ਪਲਾਜ਼ਾ ਅਬੋਹਰ ਤੋਂ ਜਾ ਰਹੀ ਆ। ਕੁਝ ਦਿਨ ਪਹਿਲਾਂ ਅਸੀਂ ਜਿਹੜੀ ਪਹਿਲਾ ਬੈਚ ਸੀ ਪੰਦਰਾਂ ਤੋਂ ਵੀਹ ਮੈਂਬਰਾਂ ਦਾ, ਉਹ ਭੇਜ ਚੁੱਕੇ ਆ। ਅੱਜ ਦੂਸਰਾ ਤੇ ਦੋ ਦਿਨਾਂ ਬਾਅਦ ਅਸੀਂ ਫੇਰ ਤੀਸਰਾ ਬੈਚ ਭੇਜਣ ਜਾ ਰਹੇ ਹਾਂ ਤੇ ਉਦੋਂ ਤੱਕ ਸੇਵਾ ਜਾਰੀ ਸੇਵਾ ਜਾਰੀ ਰਹੂਗੀ ਜਦੋਂ ਤੱਕ ਦੀਆਂ ਫਸਲਾਂ ਬਜਾਈ, ਕਣਕਾਂ ਦੀ ਬਿਜਾਈ ਨਹੀਂ ਹੋ ਜਾਂਦੀ।